ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਹੈਲੋ ਆਦਮਪੁਰ, ਮਕਸਦ ਇੱਕ ਕਿ ਆਦਮਪੁਰ ਦੀਆਂ ਸ਼ਖਸੀਅਤਾਂ ਨੂੰ ਤੁਹਾਡੇ ਨਾਲ ਮਿਲਾਇਆ ਜਾਵੇ, ਆਦਮਪੁਰ ਇਲਾਕੇ ਦੀਆਂ ਮੁਸ਼ਕਲਾਂ ਨੂੰ ਪ੍ਰਸ਼ਾਸਨ ਤੱਕ ਪਹੁੰਚਾਇਆ ਜਾਵੇ। ਤੇ ਅੱਜ ਹੈਲੋ ਆਦਮਪੁਰ ਦੇ ਵਿੱਚ ਅਸੀਂ ਤੁਹਾਨੂੰ ਰਾਜਨੀਤਿਕ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਨ, ਜੋ ਕਿ ਹੁਣੇ-ਹੁਣੇ ਹੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਜਨਰਲ ਸਕੱਤਰ ਨਿਯੁਕਤ ਹੋਏ ਆ ਮਹਿਲਾ ਦੇ। ਤੇ ਹੁਣ ਗੱਲਬਾਤ ਕਰਦੇ ਹਾਂ, ਇਸ ਵਕਤ ਸਾਡੇ ਨਾਲ ਮੌਜੂਦ ਆ ਨਿਧੀ। ਨਿਧੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਆ ਕਿ ਬੜਾ ਵੱਡਾ ਅਹੁਦਾ ਮਿਲ ਗਿਆ ਤੇ ਕਿਸ ਤਰ੍ਹਾਂ ਦੀ ਆਉਣ ਵਾਲੇ ਸਮੇਂ 'ਚ ਇਹਦੀ ਪਲੈਨਿੰਗ ਆ?
ਜੀ। ਰਿਸਪੌਂਸਿਬਿਲਿਟੀ ਬਹੁਤ ਵੱਡੀ ਮਿਲੀ ਆ ਤੇ ਪਲੈਨਿੰਗ ਇਸੇ ਤਰੀਕੇ ਦੇ ਨਾਲ ਆ ਕਿ ਮਹਿਲਾ ਹਰ ਖੇਤਰ ਦੇ ਵਿੱਚ ਅੱਗੇ ਨੇ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਇੱਕ ਮਹਿਲਾ ਘਰ ਵੀ ਸਾਂਭਦੀ ਆ, ਇੱਕ ਮਹਿਲਾ ਜੌਬ ਵੀ ਕਰਦੀ ਆ।
ਜੀ। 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 ਜੀ।
ਪੋਲਿਟਿਕਸ 'ਚ ਮੇਰਾ ਮਕਸਦ ਇਹ ਹੈ ਕਿ ਮਹਿਲਾਵਾਂ ਵੱਧ ਤੋਂ ਵੱਧ ਅੱਗੇ ਆ ਸਕਣ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦਾ ਕਰੀਅਰ ਹੀ ਕਿਹਾ ਜਾਂਦਾ ਆ, ਪੈਸ਼ਨ ਆ।
ਜੀ। ਬਿਲਕੁਲ।
ਕਈਆਂ ਨੂੰ ਪੈਸ਼ਨੇਟਸ ਹੁੰਦੀਆਂ, ਬਟ ਉਹ ਆਪਣੇ ਮਨ ਦੀ ਗੱਲ ਨਹੀਂ ਅੱਗੇ ਰੱਖ ਸਕਦੀਆਂ।
ਜੀ। ਜੀ।
ਮਹਿਲਾਵਾਂ ਦੇ ਕਈ ਮੁੱਦੇ ਹੁੰਦੇ ਨੇ ਜਿਹੜੇ ਲੋਕਾਂ ਤੱਕ ਨਹੀਂ ਪਹੁੰਚ ਪਾਉਂਦੇ, ਮੈਂ ਉਹਨਾਂ ਮੁੱਦਿਆਂ ਨੂੰ ਅੱਗੇ ਰੱਖੂੰਗੀ।
ਹੂੰ। ਹੂੰ।
ਉਹਨਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਆ, ਮੈਂ ਉਹ ਅੱਗੇ ਲੈ ਕੇ ਆਉਂਗੀ।
ਹੂੰ।
ਮੈਂ ਜ਼ਿਆਦਾ ਤੋਂ ਜ਼ਿਆਦਾ ਮਹਿਲਾਵਾਂ ਆਪਣੇ ਨਾਲ ਲੈ ਕੇ ਚੱਲੂੰਗੀ ਆਪਣੇ ਏਰੀਆ ਦੇ ਵਿੱਚੋਂ।
ਜੀ। ਜੀ।
ਜੀ।
ਜਿੱਦਾਂ ਕਾਂਗਰਸ ਦੇ ਵਿੱਚ ਹੁਣ ਜ਼ਿੰਮੇਵਾਰੀ ਵੀ ਮਿਲ ਗਈ ਆ, ਆਦਮਪੁਰ ਦੇ ਵਿੱਚ ਮੁੱਦੇ ਵੀ ਬੜੇ ਆ।
ਜੀ।
ਜੇਕਰ ਗੱਲ ਕਰੀਏ ਪੁਲ ਦਾ ਮੁੱਦਾ ਹੋ ਗਿਆ, ਪਿੰਡਾਂ ਦੇ ਵਿੱਚ ਸੜਕਾਂ ਦਾ ਬੜਾ ਹਾਲ ਆ। ਕਿਵੇਂ ਦੇਖਦੇ ਆ ਸਰਕਾਰ ਦੀ ਜਿਹੜੀਆਂ ਗਤੀਵਿਧੀਆਂ, ਨੀਤੀਆਂ ਨੂੰ ਲੈ ਕੇ?
ਦੇਖੋ, ਇਸ ਟਾਈਮ ਸਰਕਾਰ ਦਾ ਤਾਂ ਤੁਹਾਨੂੰ ਪਤਾ ਹੀ ਹੈ ਕੀ ਹਾਲ ਚੱਲਦਾ ਪਿਆ ਆਪ ਵਾਲਿਆਂ ਦਾ।
ਜੀ। ਹੂੰ।
ਮਹਿਲਾਵਾਂ ਨੂੰ ਤਾਂ ਉਹਨਾਂ ਨੇ ਇੱਕ ਇੱਕ ਹਜ਼ਾਰ ਦਾ ਵਾਅਦਾ ਕੀਤਾ, ਉਹਨਾਂ ਨੇ ਉਹ ਨਾ ਪੂਰਾ ਕੀਤਾ, ਤੇ ਹੋਰ ਉਹ ਕੀ ਕਰੂਗੇ?
ਜੀ। ਜੀ।
ਮੈਂ ਤਾਂ ਕਈ ਆਪਣੀਆਂ ਮਹਿਲਾਵਾਂ ਭੈਣਾਂ ਨੂੰ ਇਹੀ ਪੁੱਛਦੀ ਹਾਂ ਕਿ ਕਿੱਥੇ ਆ ਤੁਹਾਡਾ ਇੱਕ ਹਜ਼ਾਰ ਰੁਪਏ ਦਾ ਜਿਹੜਾ ਵਾਅਦਾ ਕੀਤਾ, ਜਿਸ ਭਰੋਸੇ ਤੁਸੀਂ ਉਹਨਾਂ ਨੂੰ ਵੋਟਾਂ ਪਾਈਆਂ ਕਿ ਨਵੀਂ ਸਰਕਾਰ ਆਊਗੀ, ਆਮ ਆਦਮੀ ਪਾਰਟੀ ਆਊਗੀ, ਆਮ ਲੋਕਾਂ ਦਾ ਸੋਚੂਗੀ, ਪਰ ਉਹ ਨਹੀਂ ਸੋਚ ਰਹੇ।
ਜੀ। ਹੂੰ।
ਤੇ ਵੱਡੇ ਮੁੱਦੇ ਤਾਂ ਬਹੁਤ ਦੂਰ ਦੀ ਗੱਲ ਆ।
ਹੂੰ।
ਤੁਹਾਡੇ ਤੁਹਾਨੂੰ ਮਤਲਬ ਆਪਾਂ ਇਹ ਚੀਜ਼ ਦੇਖੀ ਕਿ ਪੰਜਾਬ 'ਚ ਨਸ਼ਾ ਕਿੰਨਾ ਵੱਧ ਚੁੱਕਾ ਆ, ਚੋਰੀਆਂ ਕਿੰਨੀਆਂ ਵੱਧ ਚੁੱਕੀਆਂ, ਲੇਡੀਜ਼ ਸਿਕਿਉਰ ਹੀ ਨਹੀਂ ਹੈਗੀਆਂ ਕਿਤੇ ਵੀ,
ਹੂੰ। ਹੂੰ। ਹੂੰ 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 ਬਿਲਕੁਲ।
ਸਿਕਿਉਰ ਹੈ ਨਹੀਂ। ਅੱਜ ਕੱਲ ਨਵਾਂ ਉਹਨਾਂ ਨੇ ਮੁੱਦਾ ਛੇੜਿਆ, ਸਕੂਲਸ ਦਾ ਉਦਘਾਟਨ ਕਰਦੇ ਪਿਆ, ਸਕੂਲ ਦੇ ਬਾਥਰੂਮਸ ਦਾ, ਵਾਸ਼ਰੂਮਸ ਦਾ ਉਦਘਾਟਨ ਕੀਤਾ ਜਾ ਰਿਹਾ।
ਹੂੰ। ਹਾਂ, ਬਿਲਕੁਲ।
ਤੁਸੀਂ ਖੁਦ ਸੋਚੋ, ਇੱਕ ਸਰਕਾਰ ਮੌਜੂਦਾ ਇਹ ਕੰਮ ਕਰ ਰਹੀ ਹੈ ਤੇ ਉਹ ਹੋਰ ਕੀ ਕਰੇਗੀ?
ਬਿਲਕੁਲ ਬਿਲਕੁਲ ਬਿਲਕੁਲ।
ਕੀ ਅਸੀਂ ਉਹਨਾਂ ਕੋਲ ਭਾਲਦੇ? ਕੁਝ ਨਹੀਂ ਕਰ ਸਕਦੇ।
ਬਿਲਕੁਲ ਸਹੀ ਗੱਲ ਆ, ਵੱਡੀ ਗੱਲ ਆ। ਤੇ ਜੇਕਰ ਆਪਾਂ ਆਦਮਪੁਰ ਦੀ ਗੱਲ ਕਰੀਏ, ਆਦਮਪੁਰ ਦਾ ਪੁਲ ਤਾਂ ਤੁਹਾਡੀ ਦੇਣ ਆ। ਤੁਸੀਂ ਕਹਿੰਦੇ ਉਦੋਂ ਚਰਨਜੀਤ ਸਿੰਘ ਚੰਨੀ ਜਿਹੜੇ ਆ, ਉਦੋਂ ਉਹ ਸੀ ਸੀਐਮ ਸੀ, ਤੇ ਪੁਲ ਤਾਂ ਫਿਰ ਅੱਜ ਵੀ ਲਟਕਿਆ ਆ, ਉਦਾਂ ਵੀ ਲਟਕਿਆ ਆ ਤੇ ਕੰਮ ਵੀ ਲਟਕਿਆ ਆ।
ਪੁਲ ਦਾ ਮੁੱਦਾ ਦੇਖੋ, ਕਿਸ ਟਾਈਮ ਸ਼ੁਰੂ ਹੋਇਆ, ਸਰਕਾਰ ਕੋਈ ਹੋਰ, ਫਿਰ ਕੋਈ ਹੋਰ ਸਰਕਾਰ ਆਈ, ਠੀਕ ਹੈ, ਇਸ ਟਾਈਮ ਆਪ ਆ।
ਜੀ। ਜੀ। ਜੀ।
ਸੈਂਟਰ ਦੇ ਵਿੱਚ ਮੁੱਦੇ ਫਸੇ ਹੋਏ ਆ, ਸੈਂਟਰ ਕਹਿੰਦੀ ਪੁਰਾਣਿਆਂ ਤੋਂ ਕਰਵਾਓ, ਪੁਰਾਣੇ ਕਹਿੰਦੇ ਨਹੀਂ ਨਵਿਆਂ ਨੂੰ ਟੈਂਡਰ ਦਿਓ।
ਜੀ। ਹੂੰ।
ਇਹ ਆਪਸ 'ਚ ਹੀ ਉਲਝੇ ਹੋਏ ਆ, ਜਿਹਦੇ ਕਰਕੇ ਆਦਮਪੁਰ ਬਹੁਤ ਮੁਸ਼ਕਿਲਾਂ ਦੇ ਵਿੱਚੋਂ ਨਿਕਲਦਾ ਪਿਆ ਆ।
ਜੀ।
ਆਦਮਪੁਰ ਦੀ ਬਹੁਤ ਪ੍ਰੋਬਲਮ ਦਾ ਪੁੱਲ ਕਰਕੇ ਉੱਥੇ ਦਾ ਸੱਤ ਤੋਂ ਅੱਠ ਸਾਲ ਹੋ ਚੁੱਕੇ, ਉੱਥੇ ਤਾਂ ਉੱਥੇ ਹੀ ਅਸੀਂ ਉਹਨੂੰ ਦੇਖ ਰਹੇ ਹਾਂ।
ਹਾਂ, ਬਿਲਕੁਲ। ਹਾਂ, ਬਿਲਕੁਲ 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 ਸਹੀ ਗੱਲ।
ਲੋਕਾਂ ਦਾ ਕਿੰਨਾ ਨੁਕਸਾਨ ਹੋ ਚੁੱਕਾ ਉਸ ਪੁਲ ਦੇ ਕਰਕੇ। ਆਦਮਪੁਰ ਦੀ ਮਾਰਕੀਟ ਡੈੱਡ ਹੋ ਚੁੱਕੀ ਆ, ਲੋਕ ਨਹੀਂ ਆਉਂਦੇ ਹੈਗੇ ਆਦਮਪੁਰ ਨੂੰ।
ਬਿਲਕੁਲ ਬਿਲਕੁਲ
ਸਿੱਧਾ ਲੋਕ ਸਿੱਧਾ ਹੁਣ ਜਲੰਧਰ ਜਾਣ ਨੂੰ ਕੋਸ਼ਿਸ਼ ਕਰਦੇ ਆ ਜਾਂ ਭੋਗਪੁਰ ਨੂੰ ਚਲੇ ਜਾਂਦੇ, ਆਦਮਪੁਰ ਆਉਂਦੇ ਨਹੀਂਗੇ।
ਬਿਲਕੁਲ ਬਿਲਕੁਲ ਸਹੀ ਗੱਲ।
ਬਿਲਕੁਲ ਬਿਜ਼ਨੈਸਸ ਲੋਕਾਂ ਦੇ ਠੱਪ ਹੋ ਚੁੱਕੇ ਆ।
ਹਾਲੇ ਸ਼ੁਕਰ ਕਰਨਾ ਚਾਹੀਦਾ ਕਿ ਸਰਵਿਸ ਲਾਈਨ ਜਿਹੜੀ ਸਾਡੀ ਬਣ ਗਈ ਹੈ, ਨਹੀਂ ਤਾਂ ਲੋਕ ਜੇ ਆਪ ਜਲੰਧਰ ਤੋਂ ਜਾਂਦੇ ਸੀ ਤਾਂ ਫਗਵਾੜੇ ਤੋਂ ਜਾਂ ਭੋਗਪੁਰ ਤੋਂ ਜਾਂਦੇ ਸੀ, ਜਿਹਦੇ ਮਾਂ ਚਿੰਤਪੁਰਨੀ ਜਾਣਾ, ਹਿਮਾਚਲ ਨਾਲ ਟੱਚ ਕਰਦੀ ਸਾਡੀ ਸੜਕ।
ਬਣ ਗਈ, ਇਹ ਬਹੁਤ ਸ਼ੁਕਰ ਕਰਦੇ ਆ। ਬਿਲਕੁਲ ਬਿਲਕੁਲ। ਜੀ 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 ਜੀ
ਇਹ ਜਿਹੜੀ ਵੱਡੀ ਗੱਲ ਇੱਕ ਨਿਧੀ ਦੇਖਣ ਚ ਆਇਆ ਕਿ ਨਿਧੀ ਨੇ ਬੜਾ ਕੰਮ ਕੀਤਾ, ਬੀਜੇਪੀ ਦੇ ਵਿੱਚ ਵੀ ਬੜਾ ਕੀਤਾ, ਬੜੀਆਂ ਮੀਟਿੰਗਾਂ ਕੀਤੀਆਂ, ਮੇਰਾ ਖਿਆਲ ਮਹਿਲਾ ਮੋਰਚਾ ਦਾ ਵੀ ਪ੍ਰਧਾਨ ਬਣਾਇਆ ਸੀ, ਹਨਾ?
ਜੀ। ਜੀ।
ਤੇ ਕੀ ਗੱਲ ਹੋ ਗਈ ਏਡੀ ਵੱਡੀ ਕਿ ਏਡੀ ਵੱਡੀ ਪਾਰਟੀ ਨੂੰ ਛੱਡ ਕੇ ਇੱਕਦਮ ਘਰ ਬਹਿ ਜਾਣਾ? ਘਰ ਬਹਿ ਗਏ ਸੀ, ਉਹ ਤਾਂ ਬਾਅਦ ਚੋਂ ਆਏ ਸੀ ਨਾ ਕਾਂਗਰਸ 'ਚ, ਇਹ ਕੀ ਕਾਰਨ ਹੋਇਆ ਸੀ?
ਜੀ ਮੈਂ ਜੀ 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 ਐਕਚੁਅਲੀ ਰਾਜਨੀਤੀ ਆ, ਤੁਹਾਨੂੰ ਪਤਾ ਜਦੋਂ ਇੱਕ ਮਹਿਲਾ ਕੰਮ ਕਰਦੀ ਆ ਤੇ ਲੱਤਾਂ ਖਿੱਚਣ ਵਾਲੇ ਬਹੁਤ ਲੋਕ ਆਉਂਦੇ ਆ, ਠੀਕ ਆ ਨਾ?
ਜੀ। ਹਾਂ ਹਾਂ
ਬੜੇ ਲੋਕਾਂ ਨੂੰ ਪ੍ਰੋਬਲਮ ਹੁੰਦੀ ਆ, ਇੱਕ ਲੇਡੀਜ਼ ਅੱਗੇ ਵੱਧ ਰਹੀ ਆ, ਇਹਨੂੰ ਕਿੱਦਾਂ ਕਿਸੇ ਤਰੀਕੇ ਨਾਲ ਬਿਠਾਇਆ ਜਾਵੇ।
ਹੂੰ ਜੀ ਜੀ
ਤੇ ਤੁਹਾਡੇ ਸਾਹਮਣੇ ਬਾਈ ਇਲੈਕਸ਼ਨ ਜਦੋਂ ਆਪਾਂ ਕੀਤਾ ਸੀ, ਤੁਸੀਂ ਸਾਡੇ ਨਾਲ ਸੀਗੇ, ਉਦੋਂ ਪਰਮਿੰਦਰ ਸਿੰਘ ਬਰਾੜ ਸਾਡੇ ਇੰਚਾਰਜ ਸੀਗੇ, ਉਹਨਾਂ ਨੇ ਬੜਾ ਸਹਿਯੋਗ ਦਿੱਤਾ।
ਬਿਲਕੁਲ ਬਿਲਕੁਲ ਬਿਲਕੁਲ।
ਕੁਝ ਕੁਝ ਲੋਕਾਂ 'ਚ ਮਤਲਬ ਨਾ ਇੱਕ ਬੜੀ ਖਾਸੀਅਤ ਹੁੰਦੀ ਆ ਕਿ ਆਪ ਤਾਂ ਚੱਲਣਾ, ਬਾਕੀਆਂ ਨੂੰ ਵੀ ਨਾਲ ਲੈ ਕੇ ਚੱਲਣਾ।
ਹੂੰ ਹੂੰ ਹਾਂ ਹਾਂ ਹਾਂ
ਬਟ ਫਿਰ ਚਲੋ ਉਸ ਟਾਈਮ ਆਪਾਂ ਬੜਾ ਅੱਛਾ ਕੰਮ ਕੀਤਾ, ਨਿਖਰ ਕੇ ਬਾਹਰ ਆਏ ਤੇ ਬੀਜੇਪੀ ਨੂੰ ਬਹੁਤ ਦਿਨ ਰਾਤ ਇੱਕ ਕੀਤਾ ਬੀਜੇਪੀ ਲਈ, ਆਪਣੀ ਫੈਮਿਲੀ ਨੂੰ, ਨੌ ਸਾਲ ਦੇ ਬੱਚੇ ਨੂੰ ਆਪਣੇ ਨੂੰ ਛੱਡ ਕੇ ਅਸੀਂ ਪਾਰਟੀ ਨੂੰ ਟਾਈਮ ਦਿੱਤਾ।
ਹੂੰ ਹੂੰ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਠੀਕ ਹੈ, ਪਾਰਟੀ ਸਾਨੂੰ ਦੇਖੋ ਤਨਖਾਹ ਨਹੀਂ ਦਿੰਦੀ, ਅਸੀਂ ਆਪਣਾ ਵਕਤ ਪਾਰਟੀ ਨੂੰ ਦਿੰਦੇ ਹਾਂ, ਅਸੀਂ ਆਪਣਾ ਪੈਸਾ ਪਾਰਟੀ ਤੇ ਖਰਚਦੇ ਹਾਂ।
ਬਿਲਕੁਲ ਬਿਲਕੁਲ। ਜੀ
ਬਟ ਕੁਝ ਬਾਅਦ ਵਿੱਚ ਕੁਝ ਡਿਸਪਿਊਟਸ ਹੋ ਗਏ, ਮੈਨੂੰ ਮੇਰੀਆਂ ਉਹਨਾਂ ਨਾਲ ਨਾ ਗੱਲਾਂ ਮੇਲ ਨਹੀਂ ਖਾਂਦੀਆਂ ਸੀਗੀਆਂ। ਫਿਰ ਕਹਿ ਲਓ ਕਿ ਮੈਨੂੰ ਉਹਨਾਂ ਦੀਆਂ ਨੀਤੀਆਂ ਨਹੀਂ ਪਸੰਦ ਆਉਣ ਲੱਗ ਗਈਆਂ ਕਿ ਇੱਕ ਮਹਿਲਾ ਇੰਨਾ ਕੰਮ ਕਰਦੀ ਹੈ, ਤੁਸੀਂ ਕਿਉਂ ਉਹਦੀ ਲੈਗ ਪੁਲਿੰਗ ਕਰਦੇ ਹੋ?
ਜੀ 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 ਜੀ
ਸੋ ਮੈਂ ਇਹ ਸੋਚਿਆ ਕਿ ਆਪਣਾ ਵਕਤ ਵੀ ਦੇਣਾ, ਆਪਣੇ ਬੱਚੇ ਨੂੰ ਵੀ ਛੱਡਣਾ, ਬੈਟਰ ਟੂ ਬੀ ਕਿ ਆਈ ਕੁਇਟ ਬੀਜੇਪੀ।
ਜੀ ਜੀ
ਸੋ ਮੈਂ ਬੀਜੇਪੀ ਛੱਡੀ ਤਾਂ ਮੈਂ ਫਿਰ ਉਸ ਟਾਈਮ ਘਰ ਬੈਠ ਗਈ ਸੀਗੀ।
ਹੂੰ ਘਰ ਬਹਿ ਗਏ। ਫਿਰ ਕੀ ਹੋਇਆ ਜਦੋਂ ਆਪਾਂ ਘਰ ਬੈਠ ਗਏ?
ਜੀ
ਕਿਉਂਕਿ ਨਿਧੀ ਕਹਿੰਦੀ ਸੀ ਕਿ ਰਾਜਨੀਤੀ ਤੋਂ ਮੇਰਾ ਮੋਹ ਭੰਗ ਹੋ ਗਿਆ, ਮੈਂ ਤੰਗ ਆ ਗਈ।
ਜੀ।
ਫਿਰ ਕੀ ਏਡੀ ਵੱਡੀ ਗੱਲ ਹੋ ਗਈ ਕਿ ਵੀ ਕਾਂਗਰਸ ਚ ਆ ਗਏ ਜਿਹੜਾ?
ਦੇਖੋ, ਸਾਡੇ ਇਹਦਾ ਸ਼੍ਰੇਅ ਮੈਂ ਦਊਂਗੀ ਸਾਡੇ ਆਦਮਪੁਰ ਹਲਕੇ ਦੇ ਵਿਧਾਇਕ ਸ਼੍ਰੀ ਸੁਖਵਿੰਦਰ ਸਿੰਘ ਕੋਟਲੀ ਜੀ ਨੂੰ, ਸਾਡੇ ਕੌਂਸਲ ਦੇ ਜਿਹੜੇ ਪ੍ਰਧਾਨ ਆ ਦਰਸ਼ਨ ਸਿੰਘ ਕਰਵਲ ਜੀ ਨੂੰ, ਉਹਦੇ ਨਾਲ ਨਾਲ ਮੁਕੱਦਰ ਲਾਲ ਜੀ ਆ ਅਲਾਵਲਪੁਰ ਤੋਂ ਸਾਡੇ ਵਾਈਸ ਪ੍ਰਧਾਨ ਕੌਂਸਲਰ ਦੇ, ਉਹਨਾਂ ਨੇ ਨਾ ਬੜਾ ਕੋਸ਼ਿਸ਼ ਕੀਤੀ, ਉਹਨਾਂ ਨੇ ਮੈਨੂੰ ਬਹੁਤ ਸਮਝਾਇਆ ਮਨਾਉਣ ਦੀ, ਮਨਾਉਣ ਲਈ ਤਾਂ ਦੇਖੋ ਬਹੁਤ ਪਾਰਟੀਆਂ ਆਈਆਂ, ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ।
ਜੀ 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 ਹੂੰ ਮਨਾਉਣ ਲਈ ਨਿਧੀ ਨੂੰ। ਹਾਂ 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 ਹਾਂ
ਸੋ ਮੈਨੂੰ ਲੱਗਾ ਕਿ ਨਹੀਂ, ਸਾਡੇ ਹਲਕੇ ਦੇ ਵਿਧਾਇਕ ਆ ਸੁਖਵਿੰਦਰ ਕੋਟਲੀ ਜੀ, ਬਹੁਤ ਇੱਕ ਵਧੀਆ ਇਨਸਾਨ ਨੇ, ਬੜੇ ਉਹਨਾਂ 'ਚ ਨਾ ਗੁਣ ਬਹੁਤ ਨੇ।
ਜੀ ਜੀ
ਉਹ ਉਹਨਾਂ ਨੂੰ ਇਹ ਪਤਾ ਹੈ ਕਿ ਜੇ ਮੈਂ ਚੱਲਣਾ, ਮੈਂ ਆਪਣੇ ਨਾਲ ਦਿਆਂ ਨੂੰ ਕਿੱਦਾਂ ਨਾਲ ਲੈ ਕੇ ਚੱਲਣਾ, ਟੀਮ ਬਣਾ ਕੇ ਕਿੱਦਾਂ ਚੱਲਣਾ ਨਾ, ਕਿਉਂਕਿ ਟੀਮ ਵਰਕ ਹੀ ਐਫਰਟ ਕਰਦਾ ਆ ਹਰ ਜਗ੍ਹਾ ਤੇ ਉੱਤੇ, ਇਕੱਲਾ ਇਨਸਾਨ ਕੁਛ ਨਹੀਂ ਹੁੰਦਾ।
ਹਾਂ, ਟੀਮ ਬਣਾ ਕੇ ਚੱਲਣਾ। ਬਿਲਕੁਲ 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 ਬਿਲਕੁਲ।
ਸੋ ਉਹਨਾਂ ਨਾਲ ਮੇਰੀ ਫਿਰ ਗੱਲਬਾਤ ਹੋਈ, ਉਹਨਾਂ ਨੇ ਮੈਨੂੰ ਕਨਵਿੰਸ ਕੀਤਾ। ਸੋ ਆਈ ਥਾਟ ਕਿ ਨਹੀਂ, ਮੈਂ ਕਿਉਂ ਕੁਇਟ ਕਰਾਂ, ਕਿਉਂਕਿ ਵੱਡੇ ਵੱਡੇ ਲੀਡਰਸ ਪਾਰਟੀਆਂ ਚੇਂਜ ਕਰ ਲੈਂਦੇ ਆ ਤੇ ਫਿਰ ਅਸੀਂ ਤਾਂ ਬਹੁਤ ਛੋਟੇ ਆ ਹੱਲੇ ਤਾਂ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ
ਸੋ ਮੈਂ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਬੜਾ ਮੈਨੂੰ ਪ੍ਰਭਾਵ ਕੀਤਾ ਕਿ ਕਈ ਚੀਜ਼ਾਂ ਤੋਂ, ਕਈ ਗੱਲਾਂ ਤੋਂ ਸਵਾਏ।
ਤੇ ਤੇ ਜਦੋਂ ਨਿਧੀ ਦੀ ਐਂਟਰੀ ਹੋਈ ਤਾਂ ਫਿਰ ਭਗਵੰਤ ਮਾਨ ਮੁਰਦਾਬਾਦ ਹੈ, ਭਗਵੰਤ ਮਾਨ ਵਾਪਸ ਜਾਓ ਆਦਮਪੁਰ ਚ, ਤੇ ਲੱਗਦਾ ਕਿ ਉਹ ਪ੍ਰਭਾਵ ਸੀ ਪਹਿਲਾਂ ਕਿ ਕਹਿੰਦੇ ਨਾ first impression is last, ਤੇ ਨਿਧੀ ਉਦੋਂ ਸੜਕ ਤੇ ਆ ਗਈ ਸੀ ਰਾਤ ਨੂੰ, ਤੇ ਉਹ ਵੀਡੀਓ ਵੀ ਬੜੀ ਵਾਇਰਲ ਹੋਈ ਸੀ, ਤੇ ਲੱਗਦਾ ਸੀ ਕਿ ਹੁਣ ਫਿਰ ਵੀ ਕਾਂਗਰਸ ਦੇ ਵਿੱਚ ਵਧੀਆ ਹੋ ਜਾਊਗਾ, ਮੈਂ ਮਾਣ ਸਤਿਕਾਰ ਮਿਲੂਗਾ ਜਿਹੜਾ ਅੱਜ ਮਿਲ ਗਿਆ।
ਜੀ। ਜੀ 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 ਬਿਲਕੁਲ, is the last impression. ਸੜਕ ਤੇ ਆ ਗਈ ਸੀ ਮੈਂ ਰਾਤ ਨੂੰ, ਵਾਇਰਲ ਹੋਈ ਸੀ। ਜੀ ਜੀ ਬਿਲਕੁਲ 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 ਜੀ ਬਿਲਕੁਲ।
ਜੀ
ਮੈਂ ਬੜਾ ਪਾਰਟੀ ਦਾ, ਹਾਈ ਕਮਾਂਡ ਦਾ, ਸਾਡੇ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਜੀ ਦਾ, ਅਲਕਾ ਲਾਂਬਾ ਜੀ ਜਿਹੜੇ ਸਾਡੇ ਇੰਡੀਆ ਦੇ ਪ੍ਰੈਜ਼ੀਡੈਂਟ ਆ, ਗੁਰਸ਼ਰਨ ਕੌਰ ਰੰਧਾਵਾ ਜੀ ਜਿਹੜੇ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਆ, ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ।
ਜੀ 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 ਜੀ
ਉਹਨਾਂ ਨੇ ਮੈਨੂੰ ਉਹ ਪੋਜੀਸ਼ਨ ਦਿੱਤੀ ਜਿਹੜੀ ਕਿ ਮੈਂ ਸੋਚਦੀ ਸੀਗੀ ਕਿ ਮੇਬੀ ਮੈਂ ਇਹ ਕਰ ਸਕਦੀ ਹਾਂ।
ਜੀ
ਉਹਨਾਂ ਨੇ ਉਹ ਚੀਜ਼ਾਂ ਮੇਰੇ 'ਚ ਦੇਖੀਆਂ ਤੇ ਉਹਨਾਂ ਨੇ ਮੈਨੂੰ ਮੇਰੀ ਮਿਹਨਤ ਦੇ ਸਦਕੇ ਮੈਨੂੰ ਉਹਨਾਂ ਨੇ ਇਹ ਅਹੁਦਾ ਦਿੱਤਾ।
ਬਿਲਕੁਲ ਜੀ। ਕਈ ਵਾਰੀ ਰਾਜਨੀਤੀ 'ਚ ਕਹਿੰਦੇ ਕਿ ਪੜ੍ਹੇ ਲਿਖੇ ਨਹੀਂ ਹੈਗੇ, ਮਹਿਲਾ ਮੋਰਚਾ ਦੀ ਪ੍ਰਧਾਨ ਬਣਾ ਦਿੱਤਾ ਜਾਂ ਮਹਿਲਾ ਕਮੇਟੀ ਦੇ।
ਜੀ
ਨਿਧੀ ਕਿੰਨਾ ਕੁ ਪੜ੍ਹੀ ਆ, ਕਿੱਥੇ ਪੜ੍ਹੀ ਆ ਨਿਧੀ?
ਜੀ ਮੈਂ ਬੀਐਸਸੀ ਫੈਸ਼ਨ ਡਿਜ਼ਾਈਨਿੰਗ ਦੀ ਲਵਲੀ ਯੂਨੀਵਰਸਿਟੀ ਤੋਂ ਕੀਤੀ ਆ।
ਬਹੁਤ ਵਧੀਆ ਗੱਲ ਆ।
ਆਫਟਰ that ਮੈਂ ਸੱਤ ਸਾਲ ਜੌਬ ਕੀਤੀ ਆ ਬੜੇ ਅੱਛੇ ਬ੍ਰਾਂਡਸ ਦੇ ਨਾਲ, ਲਿਵਾਈਸ ਹੋ ਗਿਆ, ਰਿਲਾਇੰਸ ਹੋ ਗਿਆ, ਮੇਰੇ ਨਾਲ ਜੌਬ ਕੀਤੀ ਆ।
ਜੀ ਜੀ
ਤੇ ਮੈਂ ਕੱਪੜੇ ਦੀ ਲਾਈਨ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਮੇਰਾ ਆਪਣਾ ਵੀ ਕੰਮ ਆ ਕੱਪੜੇ ਦਾ।
ਜੀ ਹੈਗਾ, ਬਿਲਕੁਲ ਬਿਲਕੁਲ ਜੀ।
ਜੀ।
ਤੇ ਹੁਣ ਕੀ ਪਲਾਨ ਆ ਨਿਧੀ ਦਾ ਆਉਣ ਵਾਲੇ, ਕਿਉਂਕਿ ਹੁਣ ਤਾਂ ਬੜੀ ਵੱਡੀ ਹੁਣ ਜ਼ਿੰਮੇਵਾਰੀ ਮਿਲ ਗਈ ਆ, ਤੇ ਮਹਿਲਾ ਮੋਰ ਜਿਹੜੀ ਮਹਿਲਾ ਕਮੇਟੀ ਦੀ ਜਨਰਲ ਸਕੱਤਰ ਬਣਾਇਆ, ਕਿਸ ਤਰ੍ਹਾਂ ਆਦਮਪੁਰ ਜੀ ਰਹੋਗੇ ਜਾਂ ਆਦਮਪੁਰ ਤੋਂ ਬਾਹਰ ਰੱਖ ਕੇ ਕਾਂਗਰਸ ਨੂੰ ਮਜ਼ਬੂਤ?
ਨਹੀਂ, ਆਦਮਪੁਰ ਤੋਂ ਬਾਹਰ ਪੂਰੀ ਪੂਰੀ।
ਹਾਂ ਹਾਂ
ਜੇ ਦੇਖੋ ਪੰਜਾਬ ਦੇ ਬਣਾਇਆ ਤਾਂ ਪੂਰਾ ਪੰਜਾਬ ਨਾਲ ਲੈ ਕੇ ਚੱਲਣਾ ਹੈ।
ਬਿਲਕੁਲ
ਸ਼ੁਰੂਆਤ ਕਹਿੰਦੇ ਆ ਨਾ ਕਿ ਆਪਣੇ ਘਰ ਤੋਂ ਕੀਤੀ ਜਾਂਦੀ ਆ, ਤਾਂ ਸ਼ੁਰੂਆਤ ਮੈਂ ਆਪਣੇ ਘਰ ਤੋਂ ਕਰੂੰਗੀ।
ਬਿਲਕੁਲ ਬਿਲਕੁਲ। ਅੱਛਾ ਜੀ।
ਸ਼ੁਰੂਆਤ ਮੈਂ ਆਪਣਾ ਏਰੀਆ ਸਟਰੋਂਗ ਕਰੂੰਗੀ, ਕਰਦੇ ਕਰਦੇ ਪੂਰਾ ਪੰਜਾਬ ਕਵਰ ਕਰੂੰਗੀ।
ਜੀ ਜੀ ਜੀ।
ਜੀ।
ਤੇ ਪਰਿਵਾਰ, ਬੱਚੇ, ਹੁਣ ਵੀ ਬੱਚੇ ਆ, ਤੇ ਕਿੱਦਾਂ ਸਮਾਂ ਕੱਢਿਆ ਜਾਊਗਾ ਹੁਣ?
ਦੇਖੋ, ਸਮਾਂ ਪਹਿਲਾਂ ਵੀ ਕੱਢਦੇ ਸੀਗੇ, ਪੇਰੈਂਟਸ ਦਾ ਬੜਾ ਯੋਗਦਾਨ ਆ ਮੇਰੀ ਜ਼ਿੰਦਗੀ ਦੇ ਵਿੱਚ ਨਾ।
ਜੀ ਜੀ ਬਿਲਕੁਲ ਜੀ ਹੂੰ
ਮੈਂ ਬਾਹਰ ਜਾਂਦੀ ਹਾਂ, ਮੇਰੇ ਮਦਰ ਆ, ਉਹ ਪਿੱਛੇ ਬੱਚੇ ਨੂੰ ਵੀ ਦੇਖਦੇ ਆ, ਫਾਦਰ ਆ, ਉਹ ਦੇਖਦੇ ਆ। ਮੈਂ ਜਦੋਂ ਵੀ ਕਿਤੇ ਜਾਂਦੀ, ਮੈਂ ਟੈਨਸ਼ਨ ਫ੍ਰੀ ਹੋ ਕੇ ਜਾਂਦੀ, because ਮੈਨੂੰ ਪਤਾ ਮੇਰੀ ਫੈਮਿਲੀ ਬਹੁਤ ਸਪੋਰਟਿਵ ਆ।
ਜੀ
ਕਿਉਂਕਿ ਇੱਕ ਔਰਤ ਦੀ ਜੇ ਫੈਮਿਲੀ ਸਪੋਰਟ ਨਹੀਂ ਨਾ ਕਰਦੀ, ਫਿਰ ਨਾ ਤਾਂ ਪੋਲਿਟਿਕਸ ਤਾਂ ਬਹੁਤ ਦੂਰ ਦੀ ਗੱਲ ਆ, ਫਿਰ ਇੱਕ ਜੌਬ ਵੀ ਨਹੀਂ ਕਰ ਸਕਦੀ, ਘਰੋਂ ਨਿਕਲ ਨਹੀਂ ਸਕਦੀ, ਉਹ ਟਾਈਮ ਨਹੀਂ ਦੇ ਸਕਦੀ ਕਿਸੇ ਵੀ ਜਗ੍ਹਾ ਦੇ ਉੱਤੇ।
ਹੂੰ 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 ਹੂੰ
ਸੋ ਫੈਮਿਲੀ ਦੀ ਸਪੋਰਟ ਬਹੁਤ ਜ਼ਰੂਰੀ ਆ, ਉਹ ਮੈਨੂੰ ਪੂਰੀ ਸਪੋਰਟ ਆ।
ਹੂੰ ਚਲੋ ਤਾਂ ਹੁਣ ਜਿੱਦਾਂ ਪਿੰਡਾਂ ਦੇ ਵਿੱਚ ਵੀ ਰੱਖਿਆ ਕੋਈ ਪਲਾਨ ਕਿ ਪਿੰਡਾਂ ਦੇ ਵਿੱਚ ਕਾਂਗਰਸ ਦੀਆਂ ਨੀਤੀਆਂ ਨੂੰ ਪਹੁੰਚਾਉਣ ਦਾ ਤਰੀਕਾ ਕਿੱਦਾਂ ਦਾ ਹੋਊਗਾ?
ਜੀ। ਜੀ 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 ਪੂਰੀ ਰਣਨੀਤੀ ਬਣਾ ਰਹੇ ਹਾਂ ਅਸੀਂ, ਡਿਸਕਸ਼ਨਸ ਚੱਲਦੀਆਂ ਪਈਆਂ ਆ, ਸੋਸ਼ਲ ਮੀਡੀਆ ਨੂੰ ਬਹੁਤ ਫੋਲੋ ਕੀਤਾ ਜਾ ਰਿਹਾ ਆ।
ਹੂੰ ਹੂੰ
ਉਹਦੇ ਅਕੋਰਡਿੰਗ ਮੈਂ ਤੁਹਾਨੂੰ ਪਤਾ ਬੀਜੇਪੀ ਵੀ ਪਹਿਲਾਂ ਖੜੀ ਕੀਤੀ ਸੀਗੀ ਮੈਂ ਇੱਥੇ, ਤੇ ਮੈਂ ਉਸੇ ਤਰੀਕੇ ਦੇ ਨਾਲ ਸ਼ਾਇਦ ਉਸ ਤੋਂ ਸੌ ਪਰਸੈਂਟ ਜ਼ਿਆਦਾ ਹੀ ਮੈਂ ਕਾਂਗਰਸ ਇੱਥੇ ਖੜੀ ਕਰੂੰਗੀ।
ਹੂੰ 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 ਹੂੰ
ਮੈਂ ਵੱਧ ਤੋਂ ਵੱਧ ਮਹਿਲਾਵਾਂ ਜੋੜ ਕੇ ਆਪਣੇ ਨਾਲ, ਤੁਹਾਨੂੰ ਪਤਾ ਜਦੋਂ ਵੀ ਪ੍ਰੋਗਰਾਮ ਕਰਦੇ ਸੀ ਤਾਂ ਬੜਾ ਅੱਛੇ ਕਰਦੇ ਸੀ ਅਸੀਂ, ਮੈਂ ਉਸ ਤੋਂ ਬਹੁਤ ਹੀ ਬਿਹਤਰ ਕਾਂਗਰਸ ਨੂੰ ਅੱਗੇ ਲੈ ਕੇ ਆਉਂਗੀ।
ਹੂੰ ਹੂੰ ਹੂੰ
ਜਿਸ ਹਿਸਾਬ ਨਾਲ ਮੇਰੇ ਤੋਂ ਰਿਸਪੌਂਸਿਬਿਲਿਟੀ ਹੈਗੀ ਆ, ਤੇ ਰਿਸਪੌਂਸਿਬਿਲਿਟੀ ਤਾਂ ਦੇਖੋ ਉਹਨਾਂ ਨੇ ਦਿੱਤੀ, ਕੰਮ ਤਾਂ ਅਸੀਂ ਆਪ ਕਰਨਾ ਨਾ, ਤਾਂ ਮੈਂ ਪੂਰੇ ਆਪਣੇ ਡੈਡੀਕੇਸ਼ਨ ਨਾਲ ਇਹ ਕੰਮ ਕਰੂੰਗੀ।
ਹੂੰ ਕੰਮ ਅਸੀਂ ਕਰਨਾ। ਹਾਂ, ਲੋਕ ਬੜੇ ਦੇਖ ਰਹੇ ਆ, ਕੀ ਕਹਿਣਾ ਚਾਹੁੰਦੇ ਆ, ਕਿਉਂਕਿ ਨਿਧੀ ਜਨਰਲ ਸਕੱਤਰ ਬਣ ਕੇ ਪਹਿਲੀ ਮੈਨੂੰ ਲੱਗਦਾ ਇੰਟਰਵਿਊ ਆ, ਤੇ ਕੀ ਕਹਿਣਾ ਚਾਹੁੰਦੇ ਆ ਲੋਕਾਂ ਨੂੰ, ਦਰਸ਼ਕਾਂ ਨੂੰ?
ਜੀ। ਮੈਂ ਸਾਰੇ ਮੇਰੇ ਭੈਣ ਭਰਾਵਾਂ ਨੂੰ, ਮੈਂ ਸਾਰਿਆਂ ਨੂੰ thank you ਕਹਿਣਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੇਰੇ 'ਚ ਪੋਟੈਂਸ਼ੀਅਲ ਪਹਿਲਾਂ ਵੀ ਦੇਖਿਆ ਤੇ ਮੈਂ ਹੁਣ ਵੀ ਚਾਹੁੰਦੀ ਹਾਂ ਕਿ ਸਾਰੇ ਮੈਨੂੰ ਇੱਦਾਂ ਹੀ ਸਪੋਰਟ ਕਰਨ।
ਜੀ ਜੀ। ਜੀ।
ਤੁਹਾਡੀ ਛੋਟੀ ਭੈਣ ਆ, ਤੁਹਾਡੀ ਧੀ ਆ, ਤੁਹਾਡੇ ਸ਼ਹਿਰ ਦੀ ਬੇਟੀ ਆ, ਮੈਨੂੰ ਤੁਹਾਡਾ ਸਾਰੇ ਦਾ ਇੱਦਾਂ ਹੀ ਸਪੋਰਟ ਚਾਹੀਦਾ ਜਿੱਦਾਂ ਮੈਨੂੰ ਪਹਿਲਾਂ ਮਿਲਦਾ ਸੀ, ਹੁਣ ਵੀ ਮੈਨੂੰ ਉਹੀ ਚੀਜ਼ ਚਾਹੀਦੀ ਆ। ਤੇ ਮੈਂ TOPNEWS ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਰਾਜਾ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਅੱਜ ਇਹ ਇੰਟਰਵਿਊ ਕੀਤੀ ਤੇ ਮੈਨੂੰ ਲੋਕਾਂ ਸਾਹਮਣੇ ਲੈ ਕੇ ਆਈ। ਮੇਰੀ ਪਹਿਲੀ ਇੰਟਰਵਿਊ ਹੈ ਜਨਰਲ ਸੈਕਟਰੀ ਬਣਨ ਤੋਂ ਬਾਅਦ। So thank you so much to all of you.
ਤੇ ਇਹ ਸਨ ਨਿਧੀ, ਜੋ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਪੰਜਾਬ ਦੇ ਜਿਹੜੇ ਜਨਰਲ ਸਕੱਤਰ ਮਹਿਲਾ ਦੇ ਨਿਯੁਕਤ ਹੋਏ ਆ। ਤੇ ਇੰਟਰਵਿਊ ਕਰਨ ਦਾ ਮਕਸਦ ਵੀ ਇੱਕੋ ਹੀ ਸੀ ਹੈਲੋ ਆਦਮਪੁਰ ਦੇ ਵਿੱਚ ਕਿ ਸਾਡੇ ਦੇ ਵਿੱਚ ਕਰਮ ਭੂਮੀ ਜੇ ਸਾਡੀ ਵੀ ਹੈ ਤੇ ਅਸੀਂ ਵੀ ਸਮਝਦੇ ਹਾਂ ਕਿ ਜੋ ਵੀ ਆਦਮਪੁਰ ਦੇ ਵਿੱਚ ਕੋਈ ਰਾਜਨੀਤਿਕ ਸ਼ਖਸੀਅਤ ਹੋਵੇ, ਸਮਾਜਿਕ ਹੋਵੇ, ਧਾਰਮਿਕ ਹੋਵੇ, ਉਹਨੂੰ ਤੁਹਾਡੇ ਅੱਗੇ ਪੇਸ਼ ਕਰਨਾ। ਤੇ ਦੋਸਤੋ, ਫਿਰ ਮਿਲਦੇ ਹਾਂ ਹੈਲੋ ਆਦਮਪੁਰ ਦੇ ਵਿੱਚ ਨਵੇਂ ਮੁੱਦੇ ਲੈ ਕੇ, ਨਵੀਂ ਸ਼ਖਸੀਅਤ ਨੂੰ ਲੈ ਕੇ। ਜਦ ਤੱਕ ਮੈਨੂੰ ਜਾਣੀ ਕਿ ਸਤਿੰਦਰ ਰਾਜਾ ਨੂੰ ਦਿਓ ਇਜਾਜ਼ਤ ਤੇ ਨਿਧੀ, ਤੇਰਾ ਬਹੁਤ ਬਹੁਤ ਧੰਨਵਾਦ।
Thank you so much.
Thank you ਜੀ, thank you.